ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਹੁਵਚਨ ਦੇ ਬਾਰੇ ਗੱਲ ਕਰਦੇ ਹਾਂ, ਜਿਸ ਨੂੰ ਅੰਗਰੇਜ਼ੀ ਵਿੱਚ ਪਲੂਰਲ ਨਾਉਨ ਕਿਹਾ ਜਾਂਦਾ ਹੈ। ਬਹੁਵਚਨ ਉਹ ਹੁੰਦਾ ਹੈ ਜਦੋਂ ਦੋ ਜਾਂ ਦੋ ਤੋਂ ਵੱਧ ਲੋਕਾਂ, ਸਥਾਨਾਂ, ਚੀਜ਼ਾਂ ਅਤੇ ਵਿਚਾਰਾਂ ਨੂੰ ਦਰਸਾਉਂਦਾ ਹੈ। ਇਸ ਨੂੰ ਅਸੀਂ ਦੋ ਭਾਗਾਂ ਵਿੱਚ ਵੰਡ ਸਕਦੇ ਹਾਂ: ਰੈਗੂਲਰ ਨਾਉਨ, ਸਧਾਰਨ ਨਾਂਵ, ਇਰੈਗੂਲਰ ਨਾਉਨ, ਅਸਧਾਰਨ ਨਾਂਵ। ਰੈਗੂਲਰ ਨਾਉਨ ਦੇ ਵਿੱਚ ਐਸ ਜਾਂ ਈ ਐਸ ਅੰਤ ਵਿੱਚ ਲਗਾਇਆ ਜਾਂਦਾ ਹੈ, ਜਿਸ ਨਾਲ ਬਹੁਵਚਨ ਬਣਦਾ ਹੈ, ਜਿਵੇਂ ਕਿ dog, dogs, box, boxes, bus, buses, mango, mangoes, wife, wives। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਕੁਝ ਸ਼ਬਦਾਂ ਵਿੱਚ ਐਸ ਲੱਗਦਾ ਹੈ ਤੇ ਕੁਝ ਸ਼ਬਦਾਂ ਵਿੱਚ ਪਹਿਲਾਂ ਹੀ ਆਲਰੇਡੀ ਐਸ ਦੀ ਸਾਊਂਡ ਹੁੰਦੀ ਹੈ, ਇਸ ਲਈ ਇਸ ਵਿੱਚ ਈ ਐਸ ਲਗਾਇਆ ਜਾਂਦਾ ਹੈ, ਜਿਸ ਨਾਲ ਬਹੁਵਚਨ ਬਣਦਾ ਹੈ। ਦੂਸਰੇ ਪਾਸੇ ਇਰੈਗੂਲਰ ਨਾਉਨ, ਜਿਨ੍ਹਾਂ ਨੂੰ ਅਸਧਾਰਨ ਨਾਂਵ ਕਹਿੰਦੇ ਹਨ, ਉਹਨਾਂ ਨਾਮ ਵਿੱਚ ਐਸ ਜਾਂ ਈ ਐਸ ਜੋੜ ਕੇ ਬਹੁਵਚਨ ਨਹੀਂ ਬਣਦੇ, ਜਿਵੇਂ ਕਿ ਜ਼ਿਆਦਾਤਰ ਅੰਗਰੇਜ਼ੀ ਵਿੱਚ ਨਾਮ ਬਣਦੇ ਹਨ। ਉਦਾਹਰਨ ਦੇ ਤੌਰ ਤੇ ਜਿਵੇਂ ਇੱਕ ਵਚਨ ਚਾਈਲਡ, ਬੱਚਾ, ਬਹੁਵਚਨ ਚਿਲਡਰਨ, ਬੱਚੇ। ਟੁੱਥ, ਇੱਕ ਦੰਦ, ਟੀਥ, ਇੱਕ ਤੋਂ ਵੱਧ ਦੰਦ, ਫੁੱਟ, ਇੱਕ ਪੈਰ, ਫੀਟ, ਦੋ ਪੈਰ, ਮੈਨ, ਆਦਮੀ, ਮੈਨ, ਬਹੁਤੇ ਆਦਮੀ, ਵੂਮਨ, ਔਰਤ, ਵਿਮਨ, ਔਰਤਾਂ। ਇਹ ਉਹ ਸ਼ਬਦ ਹਨ ਜਿਨ੍ਹਾਂ ਵਿੱਚ ਐਸ ਜਾਂ ਈ ਐਸ ਲਗਾ ਕੇ ਇੱਕ ਵਚਨ ਤੋਂ ਬਹੁਵਚਨ ਨਹੀਂ ਬਣਾਇਆ ਗਿਆ। ਇਹਨਾਂ ਵਿੱਚ ਸ਼ਬਦ ਹੀ ਕੁਝ ਇਸ ਤਰ੍ਹਾਂ ਬਦਲ ਦਿੱਤੇ ਜਾਂਦੇ ਹਨ ਜਿਨ੍ਹਾਂ ਤੋਂ ਇੱਕ ਵਚਨ ਤੋਂ ਬਹੁਵਚਨ ਬਣਦਾ ਹੈ। ਧੰਨਵਾਦ।